ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅਸੀਂ ਸੰਡੇ ਨੂੰ ਗਏ ਸੀਗੇ ਪਹਿਲੇ ਨਰਾਤੇ ਮਾਤਾ ਚਿੰਤਪੁਰਨੀ ਦੇ ਦੁਆਰੇ 'ਤੇ। ਤੇ ਉੱਥੇ ਬਹੁਤ ਰਸ਼ ਸੀਗਾ, ਬਹੁਤ, ਮਤਲਬ ਕਿ ਜਿੱਦਾਂ ਜੋ ਸੋਚਿਆ ਸੀਗਾ ਨਾ, ਉੱਦਾਂ ਹੋਇਆ ਨਹੀਂ ਹੈਗਾ। ਅਸੀਂ ਸੋਚਿਆ ਸੀ ਕਿ ਰਸ਼ ਮਤਲਬ ਕਿ ਘੱਟ ਹੋਣਾ, ਤੇ ਉੱਥੇ ਰਸ਼ ਇੰਨਾ, ਲਾਈਨਾਂ ਬੜੀਆਂ ਲੰਮੀਆਂ ਸੀਗੀਆਂ ਤੇ ਬੜਾ ਮਤਲਬ ਕਿ ਆਹ ਮੁੱਛਾਂ ਰੱਖੀਆਂ ਯਾਰ, ਮੁੱਛਾਂ ਕਿੱਦਾਂ ਦੀਆਂ ਲੱਗਦੀਆਂ ਦੱਸੋ?
ਲਾਈਨਾਂ ਪਤਾ ਕਿੰਨੀਆਂ ਲੱਗੀਆਂ?
ਮੁੱਛਾਂ ਕਟਾ ਦੇਵਾਂ ਜਾਂ ਰਹਿਣ ਦੇਵਾਂ? ਕਮੈਂਟ ਕਰਕੇ ਦੱਸੋ ਯਾਰ। ਕਮੈਂਟ ਤੁਸੀਂ ਕਰਦੇ ਨਹੀਂ ਹੈਗੇ ਯਾਰ, ਕਰਨਾ ਕੀ ਹੈ। ਤੇ ਵੀਡੀਓ ਬਣਾਉਣ ਦਾ ਇੱਕ ਮਕਸਦ ਹੋਰ ਸੀਗਾ ਵੀ ਆਪਾਂ ਮਤਲਬ ਕਿ ਪਹਿਲੇ ਜਿਹੜੀਆਂ ਵੀਡੀਓ ਪਾਉਂਦੇ ਸੀਗੇ ਤੇ ਉਹ ਮਤਲਬ ਕਿ ਬਹੁਤ ਬਹੁਤ ਲੰਬੀਆਂ ਹੁੰਦੀਆਂ, ਕਈ ਸਾਡੀ ਆਡੀਅੰਸ ਜਿਹੜੀ ਆ ਉਹ ਬੋਰ ਹੋ ਜਾਂਦੀ ਹੈ। ਤੇ ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਛੋਟੇ ਛੋਟੇ ਮਤਲਬ ਕਿ ਪਾਰਟ ਵਾਈਜ਼ ਪਾਰਟ ਮਤਲਬ ਕਿ ਪਾ ਦਿਆ ਕਰਾਂਗੇ, ਤੇ ਤੁਹਾਨੂੰ ਵੀ ਜਿਹੜਾ ਕਿ ਸਮਝ ਲੱਗ ਜਾਇਆ ਕਰੇ ਵੀ ਕਿੱਥੇ ਕਿੱਥੇ ਸੀਗੇ, ਕਿੱਥੇ ਪਹੁੰਚੇ। ਮਤਲਬ ਕਿ ਵੀ ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਬੋਰ ਨਾ ਹੋਵੋ। ਤੇ ਸਾਡੇ ਨਾਲ ਇੱਕ ਵਾਕਿਆ ਜਿਹੜਾ ਸਾਡੇ ਨਾਲ ਇੱਕ ਬੀਤਿਆ ਸੀਗਾ ਪਿੱਛੇ ਜਿਹੇ, ਸਮਾਂ ਜਿਹੜਾ ਬਹੁਤ ਥੋੜ੍ਹਾ ਕਠਿਨ ਨਿਕਲਿਆ ਸੀਗਾ। ਤੇ ਇਸ ਕਰਕੇ ਤੇ ਉਹ ਵੀ ਤੁਹਾਡੇ ਨਾਲ ਅਸੀਂ ਬਿਆਨ ਕੀਤਾ ਆ, ਬਿਆਨ ਕੀਤਾ ਉਹਦੇ ਵਿੱਚ ਵੀਡੀਓ 'ਚ ਜਿਹੜੀ ਹੁਣ ਆ ਰਹੀ ਆ।
ਮੋਟਰਸਾਈਕਲ ਖੋਲ੍ਹਤਾ।
ਮੋਟਰਸਾਈਕਲ ਖੋਲ੍ਹਤਾ ਸੀ ਭਰਾਵਾ, ਉਹ ਬੜਾ ਔਖਾ ਸੀਗਾ ਕੰਮ। ਆਹ ਮੋਟਰਸਾਈਕਲ ਹੁਣ ਠੀਕ ਆ ਵੈਸੇ, ਚੱਲਦਾ ਪਿਆ ਸਾਡੀ ਧੰਨੋ ਦਾ। ਹੁਣ ਧੰਨੋ ਦਾ ਨਾਂ ਅਸੀਂ ਬਸੰਤੀ ਰੱਖ ਦਿੱਤਾ ਆ। ਬਸੰਤੀ ਨਾਂ ਕਿੱਦਾਂ ਦਾ? ਠੀਕ ਆ। ਤੁਸੀਂ ਦੱਸ ਦਿਓ ਕੀ ਨਾਂ ਰੱਖੀਏ ਯਾਰ।
ਧੰਨੋ ਹੀ ਸਹੀ ਹੈ।
ਧੰਨੋ ਹੀ ਸਹੀ ਹੈ, ਕਹਿੰਦੇ ਧੰਨੋ ਹੀ ਸਹੀ ਹੈ, ਧੰਨੋ ਹੀ ਸਹੀ ਹੈ ਜੀ। ਤੇ ਧੰਨੋ, ਬਾਘ ਧੰਨੋ ਦਾ ਬਾਘ।
ਨਾਮ ਦੇਖੋ ਤਾਂ ਕਿੱਦਾਂ ਰੱਖਿਆ
ਉਹਦਾ ਨਾਂ ਤਾਂ ਰੱਖਿਆ ਜੀ ਧੰਨੋ। ਤੇ ਉਹ ਸਾਡੀ ਧੰਨੋ ਭੱਜਦੀ ਬੜੀ ਹੈ ਨਾ। ਸਿੱਧੇ ਹੁਣ ਨਹੀਂ ਭੱਜਦੀ ਹੈਗੀ।
ਸਲੋ ਆ।
ਹੁਣ ਸਲੋ ਹੋ ਗਈ ਵਿਚਾਰੀ ਯਾਰ। ਤੇ ਪਹਿਲਾਂ ਤਾਂ ਚੱਲ ਜਾਂਦੀ ਸੀ 116, 116, 17 ਤੇ ਚੱਲ ਜਾਂਦੀ ਸੀ ਪੰਜਵੇਂ ਗੇਅਰ ਤੇ। ਤੇ ਹੁਣ ਵਿਚਾਰੀ ਬੱਸ ਹੋ ਜਾਂਦੀ ਹੈ। ਤੇ ਉਹਦਾ ਵਿਚਾਰੀ ਦਾ ਹੈੱਡ ਦਾ ਕੰਮ ਹੋ ਗਿਆ ਨਾ, ਹੈੱਡ ਦਾ ਚੀਕਾਂ ਕਢਾਤੀਆਂ।
ਨਹੀਂ ਹੁੰਦੀ ਬਸ, ਉਹਦੀ ਤਾਂ ਵਿਚਾਰੀ ਦੀ ਬੱਸ।
ਉਹਦੀ ਬੱਸ ਕਰਾਤੀ।
2.5 ਸਾਲ ਸੀ ਉਹਦੇ ਵਿਚਾਰੇ।
ਆਹੋ, ਉਹ ਏਜੰਸੀ ਵਾਲੇ ਭਰਾਵਾ ਉਹ ਹੈਰਾਨ ਹੁੰਦੇ ਪਏ ਕਿ ਏਜੰਸੀ ਵਾਲੇ ਕਹਿੰਦੇ, "ਭਾਜੀ, ਆਹ ਤਾਂ ਨਵੀਂ ਗੱਡੀ ਆ।" ਇਹ ਕਹਿੰਦਾ, "ਤੁਸੀਂ ਨਵੀਂ ਗੱਡੀ ਦਾ ਇੰਜਣ ਕਰ ਦਿੱਤਾ।" ਤੇ ਮੈਂ ਕਿਹਾ, "ਭਰਾਵਾ, ਇਹਨੂੰ ਭਜਾਉਣਾ ਹੀ ਬਣਾਈ ਆ।" ਤੁਸੀਂ ਮੰਨੋਗੇ, 51,000 ਕਿਲੋਮੀਟਰ, 52,000, 51,000, 51.5 ਕਿਲੋਮੀਟਰ ਚੱਲ ਗਈ 2.5 ਸਾਲ ਦੇ ਵਿੱਚ।
ਤੇ ਬੜੀਆਂ ਜਗ੍ਹਾ 'ਤੇ ਘੁੰਮੇ ਹਾਂ ਤੇ ਬੜੀਆਂ ਜਗ੍ਹਾ 'ਤੇ ਲੈ ਕੇ ਗਏ ਹਾਂ। ਤੇ ਇਸੇ ਤਰ੍ਹਾਂ ਸਾਡਾ ਤੁਹਾਡੇ ਨਾਲ ਪਿਆਰ ਬਣਿਆ ਰਹੇ ਤੇ ਤੁਸੀਂ ਸਾਡੇ ਨਾਲ ਪਿਆਰ ਦਿਖਾਉਂਦੇ ਰਹੋ ਤੇ ਇਹੀ ਸਾਡੀ ਦਿਲੀ ਖੁਆਇਸ਼ ਹੈ। ਤੇ ਚਲੋ, ਤੇ ਹੁਣ ਬਣੇ ਰਹੀਓ ਤੇ ਦੇਖਦੇ ਰਹੀਓ। ਆਪਾਂ ਆਹ ਜਿਹੜਾ ਕਲਿੱਪ ਜਿਹੜਾ ਹੁਣ ਤੁਹਾਨੂੰ ਇਸੇ ਕਰਕੇ ਪਾਉਣ ਲੱਗੇ ਹਾਂ ਵੀ ਆਪਾਂ ਮਤਲਬ ਕਿ ਅਗਲੀ ਜਿਹੜੀ ਵੀਡੀਓ ਪਾਵਾਂਗੇ ਤੇ ਉਹਦੇ ਵਿੱਚ ਤੁਹਾਨੂੰ ਮਤਲਬ ਕਿ ਸਾਰਾ ਦੱਸਾਂਗੇ ਪਾਰਟ ਬਾਏ ਪਾਰਟ, ਤੁਸੀਂ ਬੋਰ ਨਹੀਂ ਹੋਵੋਗੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।